ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਬੂਟਾ ਕੋਟਲੀ। ਕਿਸੇ ਵੀਰ ਭਰਾ ਨੇ ਕੋਈ ਵੀ ਖੇਤੀਬਾੜੀ ਦੀ ਬਈ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਬਈ ਆਪਾਂ ਫੇਰ ਹੀ ਪਾਉਣੇ ਆਪਣੇ ਚੈਨਲ ਤੇ। ਆ ਉੱਪਰ ਨੰਬਰ ਮੇਰਾ ਲੱਗਿਆ, ਉੱਪਰਲੇ ਨੰਬਰ ਤੇ ਆਪਦਾ ਸਾਰਾ ਐਡਰੈਸ ਭੇਜ ਦਿਆ ਕਰੋ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ, ਸਾਰਾ ਕੁਝ ਲਿਖ ਦਿਆ ਕਰੋ ਬਾਈ। ਤੇ ਜੋ ਤੁਹਾਡੀ ਮਸ਼ੀਨਰੀ ਆ ਉਹਦੀਆਂ ਫੋਟੋਆਂ ਭੇਜ ਦਿਆ ਕਰੋ ਜਾਂ ਉਹਦੀ ਵੀਡੀਓ ਬਣਾ ਕੇ ਭੇਜ ਦਿਆ ਕਰੋ। ਵੀਡੀਓ ਬਣਾ ਕੇ ਭੇਜੋਗੇ ਵਧੀਆ ਰਹਿੰਦੀ ਹੈ ਵੀਡੀਓ, ਤੁਹਾਡੀ ਸਾਰੀ ਮਸ਼ੀਨਰੀ ਦਿਖ ਜਾਂਦੀ ਆ। ਤੇ ਆਪਣਾ YouTube ਤੇ ਚੈਨਲ ਬਣਿਆ ਵਾ ਬੂਟਾ ਕੋਟਲੀ, ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਓ। ਤੇ Facebook ਤੇ ਆਪਣਾ ਪੇਜ ਬਣਿਆ ਵਾ ਬੂਟਾ ਕੋਟਲੀ, ਤੇ ਪੇਜ ਨੂੰ ਬਾਈ ਉਹ ਫੋਲੋ ਕਰ ਲਓ। ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ।
ਬਾਈ ਜੀ ਡੇਲੀ ਬੇਸ ਤੇ ਆਪਾਂ ਮਸ਼ੀਨਰੀਆਂ ਵਿਕਾਊ ਆਪਣੇ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਆ, ਤੇ ਅੱਜ ਫੇਰ ਆਪਾਂ ਅੱਠ ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆ। ਸਾਰੇ ਭਰਾ ਦੇਖ ਲਓ ਬਾਈ। ਤੇ ਅੱਠਾਂ ਮਸ਼ੀਨਰੀਆਂ ਦਾ ਅੱਡੋ ਅੱਡੀ ਹੁੰਦਾ ਐਡਰੈਸ ਤੇ ਅੱਡੋ ਅੱਡੀ ਹੁੰਦਾ ਬਾਈਆਂ ਦਾ ਫੋਨ ਨੰਬਰ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਮਸ਼ੀਨਰੀ ਖਰੀਦਣੀ ਹੁੰਦੀ ਆ ਤੇ ਥੱਲੇ ਸਕਰੀਨ ਤੇ ਹੁੰਦਾ ਕੱਲੀ ਕੱਲੀ ਮਸ਼ੀਨਰੀ ਵਾਲਾ ਬਾਈਆਂ ਦਾ ਫੋਨ ਨੰਬਰ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ, ਨਿਊ ਹਾਲੈਂਡ ਛੱਤੀ ਤੀਹ, ਸਾਰੇ ਭਰਾ ਦੇਖ ਲਓ ਬਾਈ, ਦੋ ਹਜ਼ਾਰ ਸਤਾਰਾਂ ਮਾਡਲ ਆ ਤੇ ਹਰਿਆਣਾ ਨੰਬਰ ਆ, ਤੇ ਚਾਰੇ ਟਾਇਰ ਵੀ ਨਵੇਂ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਖੜਾ ਜੈਤੋ ਮੰਡੀ, ਜੈਤੋ ਮੰਡੀ ਬਾਈ ਬਰਨਾਲੇ ਨੂੰ ਸੜਕ ਜਾਂਦੀ ਆ, ਤੇ ਬਰਨਾਲੇ ਵਾਲੀ ਸੜਕ ਤੇ ਬਾਈ ਦਾ ਘਰ ਆ। ਜੈਤੋ ਮੰਡੀ ਟਰੈਕਟਰ ਖੜਾ ਤੇ ਜ਼ਿਲ੍ਹਾ ਫਰੀਦਕੋਟ ਚ ਜੈਤੋ ਆਉਂਦੀ ਆ, ਤੇ ਜੈਤੋ ਮੰਡੀ ਟਰੈਕਟਰ ਖੜਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਨਿਊ ਹਾਲੈਂਡ ਛੱਤੀ ਤੀਹ, ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਓਕੇ ਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਪੰਜ ਲੱਖ ਤੇ ਪੱਚੀ ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਬਈ ਦੇ ਦੂੰਗਾ। ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਸਵਰਾਜ ਸੱਤ ਸੌ ਪੈਂਤੀ ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਉੱਨੀ ਸੌ ਅਠਾਨਵੇਂ ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਈ ਚਾਲੀ ਪੰਤਾਲੀ ਪੈਸੇ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਸਵਰਾਜ ਸੱਤ ਸੌ ਪੈਂਤੀ, ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਏ 'ਚ ਵੀ ਟਰੈਕਟਰ ਖੜਾ, ਤੇ ਬਾਈ ਕਹਿੰਦਾ ਵਧੀਆ ਟਰੈਕਟਰ ਆ ਮੇਰਾ ਬਾਈ, ਚੈੱਕ ਕਰਕੇ ਮੇਰੇ ਘਰੋਂ ਸਾਰੇ ਪਾਸੋਂ ਟਰੈਕਟਰ ਲੈ ਜਾਓ। ਤੇ ਇੱਕ ਲੱਖ ਤੇ ਪੈਂਤੀ ਹਜ਼ਾਰ ਦੇ ਆਸੇ-ਪਾਸੇ ਮੈਂ ਬਾਈ ਕਹਿੰਦਾ ਟਰੈਕਟਰ ਦੇ ਦੂੰਗਾ, ਤੇ ਪੂਰਾ ਵਧੀਆ ਟਰੈਕਟਰ ਆ ਮੇਰਾ ਬਾਈ, ਸਾਰੇ ਪਾਸਿਓਂ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਟਰੈਕਟਰ ਲੁਧਿਆਣੇ ਏਰੀਏ 'ਚ ਖੜਾ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਉਨਾਹਠ ਗਿਆਰਾਂ ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਈ ਉਨਾਹਠ ਗਿਆਰਾਂ ਟਰੈਕਟਰ ਲੈਣਾ ਹੋਵੇ ਤੇ ਉੱਨੀ ਸੌ ਛਿਆਸੀ ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਈ ਤੀਹ ਪੈਂਤੀ ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਉਨਾਹਠ ਗਿਆਰਾਂ, ਤੇ ਏਰੀਆ ਰਾਮਪੁਰਾ ਫੂਲ, ਰਾਮਪੁਰਾ ਫੂਲ ਏਰੀਏ 'ਚ ਵੀ ਟਰੈਕਟਰ ਖੜਾ, ਤੇ ਬਾਈ ਕਹਿੰਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੇ ਆਸੇ-ਪਾਸੇ ਉਨਾਹਠ ਗਿਆਰਾਂ ਮੈਂ ਟਰੈਕਟਰ ਦੇ ਦੂੰਗਾ ਬਾਈ। ਸਾਰੇ ਪਾਸੋਂ ਵਧੀਆ ਮੇਰਾ ਟਰੈਕਟਰ ਆ, ਵਾਹ ਕੇ ਚੈੱਕ ਕਰਕੇ ਟਰੈਕਟਰ ਲੈ ਜਾਓ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਏਰੀਆ ਰਾਮਪੁਰੇ ਫੂਲ 'ਚ ਖੜਾ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਅਰਜਨ ਛੇ ਸੌ ਪੰਜ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਵੀ ਅਰਜਨ ਟਰੈਕਟਰ ਲੈਣਾ ਹੋਵੇ ਛੇ ਸੌ ਪੰਜ ਤੇ ਦੋ ਹਜ਼ਾਰ ਸੱਤ ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਵੀ ਟਰੈਕਟਰ ਦੇ ਸੱਤਰ ਅੱਸੀ ਪੈਸੇ ਆ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਸਾਰੇ ਭਰਾ ਦੇਖ ਲਓ ਬਾਈ, ਪੂਰਾ ਸੋਹਣਾ ਤੇ ਪੂਰਾ ਸਾਫ਼ ਟਰੈਕਟਰ ਆ ਬਾਈ ਦਾ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਖੜਾ ਭਦੌੜ, ਪਿੰਡ ਬਾਈ ਭਦੌੜ, ਤੇ ਬਰਨਾਲੇ ਜ਼ਿਲ੍ਹੇ 'ਚ ਪਿੰਡ ਆਉਂਦਾ ਭਦੌੜ, ਤੇ ਭਦੌੜ ਪਿੰਡ ਖੜਾ ਬਾਈ ਟਰੈਕਟਰ। ਤੇ ਬਾਈ ਕਹਿੰਦਾ ਦੋ ਲੱਖ ਤੇ ਪੰਜਾਹ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਬਈ ਦੇ ਦੂੰਗਾ, ਤੇ ਵਾਹ ਕੇ ਚੈੱਕ ਕਰਕੇ ਬਾਈ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਭਦੌੜ ਖੜਾ, ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਰੀਪਰ ਲੈਣਾ ਹੋਵੇ ਕਰਚੇ ਵੱਢਣ ਵਾਲਾ, ਸਾਰੇ ਭਰਾ ਦੇਖ ਲਓ ਬਾਈ, ਸਾਢੇ ਛੇ ਫੁੱਟਾ ਬਈ ਰੀਪਰ ਆ ਕਰਚੇ ਵੱਢਣ ਵਾਲਾ, ਤੇ ਏਰੀਆ ਸ਼੍ਰੀ ਮੁਕਤਸਰ ਸਾਹਿਬ, ਏਰੀਆ ਬਈ ਸ਼੍ਰੀ ਮੁਕਤਸਰ ਸਾਹਿਬ ਏਰੀਏ 'ਚ ਪਿਆ ਬਈ ਰੀਪਰ ਸਾਢੇ ਛੇ ਫੁੱਟਾ। ਤੇ ਰੇਟ ਬਾਈ ਨੇ ਬਈ ਲਿਖ ਕੇ ਨਹੀਂ ਭੇਜਿਆ, ਤੇ ਰੇਟ ਬਾਈ ਸਾਰੇ ਭਰਾ ਆਪਾਂ ਨੂੰ ਜਿਸ ਕਿਸੇ ਵੀ ਭਰਾ ਨੇ ਕੋਈ ਮਸ਼ੀਨਰੀ ਭੇਜਣੀ ਹੈ ਤੇ ਰੇਟ ਬਾਈ ਆਪਦਾ ਲਿਖ ਕੇ ਭੇਜਿਆ ਕਰੋ, ਬਗੈਰ ਰੇਟ ਤੋਂ ਆਪਾਂ ਵੀਡੀਓ ਨਹੀਂ ਪਾਉਂਦੇ। ਅੱਜ ਪਾਤੀ ਆ ਪਹਿਲੀ, ਆਪਾਂ ਬਗੈਰ ਰੇਟ ਤੋਂ ਕਿਸੇ ਦੀ ਵੀਡੀਓ ਨਹੀਂ ਪੈਣੀ ਬਾਈ, ਰੇਟ ਆਪਦਾ ਲਿਖ ਕੇ ਭੇਜਿਆ ਕਰੋ। ਤੇ ਕਿਸੇ ਵੀਰ ਭਰਾ ਨੇ ਬਈ ਇਹ ਰੀਪਰ ਲੈਣਾ ਹੋਵੇ ਤੇ ਬਾਈ ਕਹਿੰਦਾ ਰੇਟ ਮੈਂ ਫੋਨ ਤੇ ਦੱਸੂਗਾ, ਤੇ ਏਰੀਆ ਸ਼੍ਰੀ ਮੁਕਤਸਰ ਸਾਹਿਬ, ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਚੌਦਾਂ ਸੱਤ ਬਈ ਟਰਾਲਾ, ਸੱਤ ਫੁੱਟ ਚੌੜਾ ਤੇ ਚੌਦਾਂ ਫੁੱਟ ਲੰਮਾ ਟਰਾਲਾ, ਤੇ ਬਗੈਰ ਜਿੱਕ ਤੋਂ, ਬਗੈਰ ਬਈ ਜਿੱਕ ਤੋਂ ਟਰਾਲਾ, ਤੇ ਪੂਰਾ ਸਾਫ਼ ਤੇ ਪੂਰਾ ਸੋਹਣਾ ਟਰਾਲਾ ਬਾਈ ਦਾ ਬਾਈ। ਤੇ ਬਾਈ ਕਹਿੰਦਾ ਇੱਕ ਲੱਖ ਤੇ ਪਝੱਤਰ ਹਜ਼ਾਰ ਦਾ ਮੈਂ ਟਰਾਲਾ ਬਾਈ ਦੇ ਦੂੰਗਾ ਬਗੈਰ ਜਿੱਕ ਤੋਂ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਏਰੀਆ ਅੰਮ੍ਰਿਤਸਰ, ਅੰਮ੍ਰਿਤਸਰ ਏਰੀਏ 'ਚ ਬਈ ਟਰਾਲਾ ਖੜਾ, ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰਾਲਾ ਪੂਰਾ ਸਾਫ਼ ਤੇ ਪੂਰਾ ਸੋਹਣਾ ਬਾਈ, ਤੇ ਪੂਰੇ ਵਜਨ ਵਾਲਾ ਟਰਾਲਾ, ਵਜਨ ਵਜਨ ਪਾ ਕੇ ਚੈੱਕ ਕਰ ਲਓ। ਕਿਸੇ ਵੀਰ ਭਰਾ ਨੇ ਵੀ ਇਹ ਟਰਾਲਾ ਲੈਣਾ ਹੋਵੇ ਤੇ ਏਰੀਆ ਅੰਮ੍ਰਿਤਸਰ 'ਚ ਖੜਾ, ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਚੌਦਾਂ ਸੱਤ ਟਰਾਲਾ ਬਾਈ, ਸੱਤ ਫੁੱਟ ਚੌੜਾ ਤੇ ਚੌਦਾਂ ਫੁੱਟ ਲੰਮਾ ਟਰਾਲਾ, ਤੇ ਡਬਲ ਜੈਕ ਵਾਲਾ ਬਾਈ ਟਰਾਲਾ, ਬਾਈ ਡਬਲ ਜੈਕ ਵਾਲਾ ਟਰਾਲਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਬਾਈ ਤੇ ਪਿੰਡ ਖੜਾ ਰਾਈਆਂ ਵਾਲੇ, ਪਿੰਡ ਬਾਈ ਰਾਈਆਂ ਵਾਲਾ ਬਾਈ ਦਾ, ਤੇ ਫਰੀਦਕੋਟ ਜ਼ਿਲ੍ਹੇ 'ਚ ਪਿੰਡ ਆ, ਤੇ ਰਾਈਆਂ ਵਾਲੇ ਪਿੰਡ ਖੜਾ ਬਾਈ ਟਰਾਲਾ ਇਹ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਦੋ ਲੱਖ ਤੇ ਚਾਲੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲਾ ਦੇ ਦੂੰਗਾ ਬਾਈ, ਪੂਰਾ ਸੋਹਣਾ ਤੇ ਪੂਰਾ ਸਾਫ਼ ਟਰਾਲਾ ਬਾਈ, ਤੇ ਪੂਰੇ ਵਜਨ ਵਾਲਾ ਟਰਾਲਾ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਇਹ ਪਿੰਡ ਰਾਈਆਂ ਵਾਲੇ ਖੜਾ, ਤੇ ਬਾਈ ਦਾ ਫੋਨ ਨੰਬਰ ਹੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਬਾਰਾਂ ਸਾਢੇ ਛੇ ਟਰਾਲਾ ਬਾਈ, ਸਾਢੇ ਛੇ ਫੁੱਟ ਚੌੜਾ ਤੇ ਬਾਰਾਂ ਫੁੱਟ ਲੰਮਾ ਟਰਾਲਾ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲਾ ਲੈਣਾ ਹੋਵੇ ਤੇ ਜੈਕ ਵਾਲਾ ਬਈ ਟਰਾਲਾ, ਤੇ ਪਿੰਡ ਖੜਾ ਕੋਟ ਸੁਖੀਏ। ਪਿੰਡ ਬਾਈ ਬਾਈ ਦਾ ਕੋਟ ਸੁਖੀਆ ਤੇ ਫਰੀਦਕੋਟ ਜ਼ਿਲ੍ਹੇ 'ਚ ਪਿੰਡ ਆਉਂਦਾ ਕੋਟ ਸੁਖੀਆ, ਤੇ ਕੋਟ ਸੁਖੀਏ ਪਿੰਡ ਖੜਾ ਬਈ ਟਰਾਲਾ। ਤੇ ਬਾਈ ਕਹਿੰਦਾ ਸਾਰੇ ਪਾਸੇ ਪੂਰਾ ਵਧੀਆ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇੱਕ ਲੱਖ ਤੇ ਪੰਜਾਹ ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰਾਲਾ ਬਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਬਾਈ ਲੈਣਾ ਹੋਵੇ ਤੇ ਇਹ ਪਿੰਡ ਕੋਟ ਸੁਖੀਏ ਖੜਾ, ਤੇ ਬਾਈ ਦਾ ਫੋਨ ਨੰਬਰ ਹਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਮਸ਼ੀਨਰੀਆਂ ਆਪਣੇ ਕੋਲੇ ਬਾਈ ਅੱਠ ਸੀ ਤੇ ਆਪਾਂ ਅੱਠੇ ਮਸ਼ੀਨਰੀਆਂ ਦਿਖਾਤੀਆਂ, ਤੇ ਕੱਲ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।